ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਮਿਲ ਰਹੀਆਂ ਨੇ। ਈਮੇਲ ਰਾਹੀਂ ਜਿਹੜੇ ਤਹਿਸੀਲਾਂ ਨੂੰ ਜਾਂ ਫਿਰ ਗੱਲ ਕਰੀਏ ਜਿਹੜੇ ਕੋਰਟ ਕੰਪਲੈਕਸ ਨੇ, ਸਕੂਲਾਂ ਨੂੰ ਇਸ ਤਰੀਕੇ ਧਮਕੀਆਂ ਦਿੱਤੀਆਂ ਜਾ ਰਹੀਆਂ, ਜਿਸ ਤੋਂ ਬਾਅਦ ਜਾ ਕੇ ਪੁਲਿਸ ਵੱਲੋਂ ਪੂਰੀ ਚੈਕਿੰਗ ਕੀਤੀ ਜਾ ਰਹੀ ਹੈ। ਤੇ ਨਾਲ ਦੀਆਂ ਤੁਸੀਂ ਦੇਖੋ ਕਿ ਖਰੜ ਦੇ ਵਿੱਚ ਵੀ ਜੇ ਗੱਲ ਕਰੀਏ ਐਸਡੀਐਮ ਦਫ਼ਤਰ ਹੈ, ਉੱਥੇ ਵੀ ਜਿਹੜੀ ਇੱਕ ਧਮਕੀ ਭਰੀ ਈਮੇਲ ਆਈ ਹੈ ਕਿ ਬੰਬ ਨਾਲ ਉਡਾ ਦਿੱਤੀ ਜਾਵੇਗੀ। ਉਸ ਤੋਂ ਬਾਅਦ ਜਾ ਕੇ ਜਿੰਨੀਆਂ ਵੀ ਤਹਿਸੀਲਾਂ ਨੇ, ਭਾਵੇਂ ਮਾਜਰੀ ਤਹਿਸੀਲ ਹੈ, ਖਰੜ ਤਹਿਸੀਲ ਹੈ, ਉਸ ਨੂੰ ਖਾਲੀ ਕਰਵਾ ਦਿੱਤਾ ਹੈ। ਲੋਕ ਬਾਹਰ ਨਿਕਲ ਕੇ ਆ ਰਹੇ ਨੇ। ਤਸਵੀਰਾਂ ਤੁਹਾਨੂੰ ਨਾਲ ਦਿਖਾ ਦਿੰਦੇ ਹਾਂ, ਜਿੱਥੇ ਕਿ ਐਸਡੀਐਮ ਦਫ਼ਤਰ ਦੇ ਵਿੱਚ ਚੈਕਿੰਗ ਚੱਲ ਰਹੀ ਹੈ। ਦੂਜੇ ਪਾਸੇ ਹੁਣ ਜਿਹੜੀ ਬਲਾਕ ਮਾਜਰੀ ਹੈ, ਬਲਾਕ ਮਾਜਰੀ ਤਹਿਸੀਲ ਉਹ ਹੈ ਜਿੱਥੇ ਕਿ ਪੰਜਾਬ ਦੀ ਸਭ ਤੋਂ ਮਹਿੰਗੀ ਤਹਿਸੀਲ ਵੀ ਇਸ ਨੂੰ ਕਿਹਾ ਜਾਂਦਾ ਹੈ। ਤੇ ਇਸ ਜਗ੍ਹਾ ਦੇ ਉੱਤੇ ਇਸ ਤਰੀਕੇ ਦੀ ਜਿਹੜੀ ਗੱਲ ਸਾਹਮਣੇ ਆਈ, ਉਸ ਤੋਂ ਬਾਅਦ ਜਾ ਕੇ ਮੌਕੇ ਤੇ ਅਫਸਰਾਂ ਨੇ ਪੂਰਾ ਜਿਹੜਾ ਦਫ਼ਤਰ ਹੈ ਖਾਲੀ ਕਰਵਾ ਦਿੱਤਾ ਹੈ। ਕਾਫੀ ਜਿਹੜੇ ਤੁਸੀਂ ਦੇਖੋ ਕਿ ਅਫਸਰ ਸਾਹਿਬਾਨ ਵੀ ਬਾਹਰ ਨਿਕਲ ਚੁੱਕੇ ਨੇ, ਕਿਉਂਕਿ ਜਿਸ ਤਰੀਕੇ ਨਾਲ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਜ਼ਰੂਰ ਬਣ ਜਾਂਦਾ ਹੈ ਜਦੋਂ ਇਸ ਤਰੀਕੇ ਦੀ ਧਮਕੀ ਆਉਂਦੀ ਹੈ, ਇਸ ਤਰੀਕੇ ਦੀ ਮੇਲ ਆਉਂਦੀ ਹੈ, ਕਿਉਂਕਿ ਇਸ ਦੇ ਨਾਲ ਕੀ ਹੁੰਦਾ ਕਿ ਲੋਕਾਂ ਨੂੰ ਆਪਣੀ ਜਾਨ ਦਾ ਖਤਰਾ ਬਿਲਕੁਲ ਬਣ ਜਾਂਦਾ ਹੈ, ਕਿਉਂਕਿ ਉਹਨਾਂ ਨੂੰ ਡਰ ਰਹਿੰਦਾ ਕਿ ਕਿਤੇ ਨਾ ਕਿਤੇ ਕਿ ਅਗਰ ਕੋਈ ਇਸ ਤਰੀਕੇ ਦੀ ਵਸਤੂ ਮਿਲਦੀ ਹੈ ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਲੋਕਾਂ ਦੀ ਜਾਨ ਨੂੰ ਵੱਡਾ ਖਤਰਾ ਹੈ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਇਸ ਜਗ੍ਹਾ ਉੱਤੇ ਮਾਹੌਲ ਬਣਿਆ ਹੋਇਆ ਹੈ, ਇਹ ਮਾਜਰੀ ਤਹਿਸੀਲ ਹੈ, ਜਿੱਥੇ ਕਿ ਕਾਫੀ ਲੋਕ ਆਪਣੀ ਰਜਿਸਟਰੀਆਂ ਕਰਾਉਣ ਵਾਸਤੇ ਪਹੁੰਚੇ ਹੋਏ ਸੀ। ਕਾਫੀ ਜੇ ਆਪਾਂ ਗੱਲ ਕਰੀਏ ਇਸ ਜਗ੍ਹਾ ਦੇ ਉੱਤੇ ਜਿੰਨਾ ਕਿਸੇ ਨੇ ਕੋਈ ਕੰਮ ਕਰਾਉਣਾ, ਕਿਸੇ ਨੇ ਕੋਈ ਕੰਮ ਕਰਾਉਣਾ, ਤਾਂ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਤੁਸੀਂ ਦੇਖੋ ਕਿ ਲੋਕਾਂ ਨੂੰ ਕੰਮਕਾਰ ਦੇ ਵਿੱਚ ਜਿਹੜੀ ਮੁਸ਼ਕਲ ਤਾਂ ਆ ਰਹੀ ਹੈ, ਪਰ ਜਾਨ ਦੀ ਕੀਮਤ ਸਭ ਤੋਂ ਵੱਡੀ ਹੁੰਦੀ ਹੈ। ਤਾਂ ਇਸ ਨੂੰ ਲੈ ਕੇ ਕੁਝ ਵਿਅਕਤੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਰ, ਐਸਡੀਐਮ ਦਫ਼ਤਰ ਦੇ ਵਿੱਚ ਵੀ ਜਿਹੜੀ ਇਸ ਤਰੀਕੇ ਦੀ ਧਮਕੀ ਭਰੀ ਈਮੇਲ ਆਈ ਹੈ, ਉਸ ਤੋਂ ਬਾਅਦ ਇਸ ਜਗ੍ਹਾ ਤੋਂ ਖਾਲੀ ਕਰਵਾਇਆ ਗਿਆ, ਤਾਂ ਕਿੰਨਾ ਕੁ ਡਰ ਬਣ ਗਿਆ ਇਸ ਜਗ੍ਹਾ ਉੱਤੇ?
ਨਹੀਂ, ਡਰ ਤਾਂ ਬਣਿਆ ਹੀ ਹੈ ਵੀ ਜੇ ਇੱਥੇ ਖੜਾਂਗੇ ਤਾਂ ਕੋਈ ਨਾ ਕੋਈ ਹਾਦਸਾ ਹੋ ਸਕਦਾ ਹੈ। ਇਸ ਕਰਕੇ ਅਸੀਂ ਸਾਰੇ ਸੜਕ ਤੇ ਚਲੇ ਗਏ ਸੀਗੇ, ਹੁਣੇ ਜਸਟ ਅੰਦਰ ਆਏ ਹਾਂ।
ਤਾਂ ਤੁਸੀਂ ਕੰਮ ਕਰਾਉਣਾ ਸੀ ਕੋਈ?
ਮੈਂ ਵੀ ਰਜਿਸਟਰੀ ਅਸੀਂ ਕਰਾਉਣ ਆਏ ਸੀਗੇ, ਹਾਂਜੀ।
ਬਿਲਕੁਲ, ਤੁਸੀਂ ਦੇਖੋ ਕਿ ਧਮਕੀ ਭਰੀ ਜਿਹੜੀ ਕਾਲ ਆ ਰਹੀਆਂ ਨੇ, ਤਾਂ ਨਾਲ ਦੀ ਨਾਲ ਸਾਡੇ ਨਾਲ ਤਾਰੀ। ਤਾਰੀ, ਤੁਸੀਂ ਵੀ ਕੰਮ ਕਰਾਉਣ ਆਏ ਸੀ ਤਹਿਸੀਲ 'ਚ ਕੋਈ?
ਰਜਿਸਟਰੀ ਕਰਾਉਣ ਆਏ ਸੀ।
ਅੱਛਾ, ਜਦੋਂ ਇਹ ਧਮਕੀ ਭਰੀ ਈਮੇਲ ਆਈ ਹੈ ਬੰਬ ਨਾਲ ਉਡਾਉਣ ਦੀ, ਉਸ ਤੋਂ ਬਾਅਦ ਕੀ ਮਾਹੌਲ ਬਣ ਗਿਆ, ਕਿ ਲੋਕਾਂ ਨੂੰ ਬਾਹਰ ਕੱਢਿਆ ਗਿਆ, ਤਾਂ ਕੀ ਹਾਲਾਤ ਨੇ ਇੱਥੇ?
ਇੱਕ ਲੱਖ ਜਦ ਆਵਾਜ਼ ਆਈ ਹੈ ਵੀ ਉਰੇ ਬੰਬ ਹੋ ਗਿਆ, ਸਭ ਲੋਕ ਡਰ ਗਏ, ਇੱਕ ਲੱਖ ਤਾਂ ਬਾਹਰ ਚਲੇ ਗਏ, ਸੜਕ ਤੇ ਖੜ ਗਏ ਜਾ ਕੇ। ਹੁਣ ਮਾਹੌਲ ਬਹੁਤ ਬੇਸਬਰਾ ਹੋਇਆ ਪਿਆ, ਬੰਦੇ ਆਪਣੀ ਜਾਨ ਨੂੰ ਕਰ ਰਹੇ।
ਕੋਈ ਪੁਲਿਸ ਵਗੈਰਾ ਕੋਈ ਆਈ ਇੱਥੇ?
ਆਪਣਾ ਥਾਣੇਦਾਰ ਜੀ ਦਾ ਆਪਣਾ ਮਾਜਰੀ ਤੋਂ ਆਇਆ ਸੀ ਮੈਸੇਜ ਵੀ ਛੇਤੀ ਛੇਤੀ ਬਾਹਰ ਨਿਕਲੋ, ਵੀ ਉਰੇ ਬੰਬ ਦਾ ਮੈਸੇਜ ਆਇਆ ਹੈ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਇਹ ਮਾਹੌਲ ਹੈ ਤਾਂ ਕੁਝ ਮਹਿਲਾਵਾਂ ਸਾਡੇ ਨਾਲ ਨੇ। ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਧਮਕੀ ਭਰੀਆਂ ਈਮੇਲ ਆ ਰਹੀਆਂ ਨੇ, ਕਦੇ ਸਕੂਲ ਨੂੰ ਉਡਾਉਣ ਦੀਆਂ, ਕਦੇ ਕੋਰਟ ਕੰਪਲੈਕਸ ਨੂੰ, ਹੁਣ ਤਹਿਸੀਲਾਂ ਨੂੰ, ਐਸਡੀਐਮ ਦਫ਼ਤਰਾਂ ਨੂੰ ਵੀ ਟਾਰਗੇਟ ਕੀਤਾ ਜਾ ਰਿਹਾ ਹੈ। ਕੀ ਮਾਹੌਲ ਚੱਲ ਰਿਹਾ ਪੰਜਾਬ ਦੇ ਵਿੱਚ? ਜਦੋਂ ਇੱਥੇ ਪਤਾ ਲੱਗਿਆ ਕਿ ਬੰਬ ਨਾਲ ਉਡਾਉਣ ਦੀ ਧਮਕੀ ਆਈ ਹੈ, ਤਾਂ ਉਸ ਤੋਂ ਬਾਅਦ ਬਾਹਰ ਨਿਕਲੇ ਹੋ ਤੁਸੀਂ, ਕਿੰਨਾ ਕੁ ਡਰ ਹੈ?
ਡਰ ਤਾਂ ਹੈਗਾ ਜੀ, ਆਫਟਰ ਆਲ ਬੰਬ ਦੀ ਧਮਕੀ ਕੋਈ ਛੋਟੀ ਮੋਟੀ ਧਮਕੀ ਤਾਂ ਹੈ ਨਹੀਂ ਗੀ ਜੀ। ਹਾਂਜੀ, ਡਰ ਤਾਂ ਲੱਗਦਾ ਹੀ ਹੈ ਜੀ।
ਤੁਸੀਂ ਵੀ ਕੰਮ ਕਰਾਉਣਾ ਸੀ ਇੱਥੇ ਕੋਈ?
ਹਾਂਜੀ, ਰਜਿਸਟਰੀ ਕਰਾਉਣ ਆਏ ਸੀਗੇ ਜੀ ਤੇ ਹੁਣ ਅਸੀਂ ਬਾਹਰ ਖੜੇ ਹਾਂ ਜੀ। ਜਦੋਂ ਸਾਨੂੰ ਕਲੀਅਰੈਂਸ ਮਿਲੂਗੀ, ਉਹ ਤੋਂ ਫਿਰ ਅੰਦਰ ਜਾ ਕੇ ਸਾਡਾ ਕੰਮ ਹੋਊਗਾ ਜੀ।
26 ਜਨਵਰੀ ਜਾਂ ਫਿਰ ਕੋਈ ਇਸ ਤਰੀਕੇ ਦੇ ਨਵਾਂ ਸਾਲ ਚੜ੍ਹਨ ਤੋਂ ਪਹਿਲਾਂ 15 ਅਗਸਤ ਨੂੰ ਇਸ ਤਰੀਕੇ ਦੀਆਂ ਕਾਲਾਂ ਜ਼ਰੂਰ ਪੰਜਾਬ ਦੇ ਵਿੱਚ ਧਮਕੀ ਭਰੀਆਂ ਆਉਂਦੀਆਂ ਨੇ। ਉਸ ਤੋਂ ਬਾਅਦ ਲੋਕਾਂ ਦੇ ਡਰ ਦਾ ਮਾਹੌਲ ਹੀ ਬਣਿਆ ਹੋਇਆ ਹੈ। ਕੱਲ੍ਹ ਵੀ ਜੱਜ ਸਾਹਿਬਾਨ, ਵਕੀਲ ਸਾਹਿਬਾਨ ਕੋਰਟ ਕੰਪਲੈਕਸ ਤੋਂ ਬਾਹਰ ਆ ਕੇ ਪੰਜਾਬ 'ਚ ਬਹੁਤ ਧਮਕੀਆਂ ਸੀ। ਤਾਂ ਹੁਣ ਜਿੱਥੇ ਪਬਲਿਕ ਕੰਮ ਕਰਾਉਂਦੀ ਹੈ, ਕਾਫੀ ਭੀੜ ਭਾੜ ਇੱਥੇ ਤਹਿਸੀਲ 'ਚ ਰਹਿੰਦੀ ਹੈ, ਤਾਂ ਤੁਹਾਨੂੰ ਕਿੰਨਾ ਕੁ ਜਦੋਂ ਪਤਾ ਲੱਗਿਆ ਕਿ ਇਸ ਜਗ੍ਹਾ ਤੋਂ ਬੰਬ ਨਾਲ ਉਡਾਉਣ ਦੀ ਧਮਕੀ, ਉਸ ਤੋਂ ਬਾਅਦ ਕਿਵੇਂ ਤੁਸੀਂ ਭੱਜ ਦੌੜ ਦੇ ਵਿੱਚ ਬਾਹਰ ਨਿਕਲੇ?
ਨਹੀਂ, ਹਾਂ, ਘਬਰਾਹਟ ਤਾਂ ਥੋੜੀ ਹੋਈ। ਤਾਂ ਜਿਸ ਤਰ੍ਹਾਂ ਇਹਨਾਂ ਨੇ ਕਿਹਾ, ਫਿਰ ਅਸੀਂ ਨਿਕਲ ਕੇ ਥੋੜਾ ਸੇਫਰ ਸਾਈਡ ਚਲੇ ਗਏ ਔਰ ਆਪਣੇ ਖੁਦ ਵੀ ਅਲਰਟ ਹੋਏ ਕਿ ਆਸ-ਪਾਸ ਦੇਖ ਲਈਏ ਕੋਈ ਐਸੀ ਚੀਜ਼ ਨਾ ਪਈ ਹੋਵੇ। ਕਈ ਵਾਰੀ ਹੁੰਦਾ ਕਿ ਅਨਨੋਨ ਚੀਜ਼ ਪਈ ਹੈ, ਤੇ ਉਸ ਤਰ੍ਹਾਂ ਮਤਲਬ ਘਬਰਾਹਟ ਤਾਂ ਹੋਈ ਸੀਗੀ ਬਿਲਕੁਲ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਇਹ ਤਹਿਸੀਲ ਹੈ ਜੋ ਮਾਜਰੀ, ਇਸ ਦੇ ਵਿੱਚ ਕਾਫੀ ਮਾਹੌਲ ਜਿਹੜਾ ਬਣ ਚੁੱਕਾ ਹੈ ਕਿ ਬੰਬ ਨਾਲ ਉਡਾਣ ਦੀ ਧਮਕੀ ਤੋਂ ਬਾਅਦ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਡਰ ਜ਼ਰੂਰ ਹੈ। ਪਰ ਇਸ ਦੇ ਬਾਰੇ ਜੋ ਜਿਸ ਜਗ੍ਹਾ ਉੱਤੇ ਰਜਿਸਟਰਾਰ ਮੈਡਮ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦੀ ਕੋਈ ਧਮਕੀ ਆਈ ਹੈ, ਕਿਸ ਕਿਸ ਦੇ ਹੁਕਮ ਆਏ ਸੀ, ਉਸ ਤੋਂ ਬਾਅਦ ਪੁਲਿਸ ਕੀ ਚੈਕਿੰਗ ਕਰ ਰਹੀ ਹੈ ਜਾਂ ਫਿਰ ਇਸ ਤਰੀਕੇ ਦੀ ਕੋਈ ਵਸਤੂ ਮਿਲੀ ਹੈ ਜੋ ਕਿ ਇਤਰਾਜ਼ਯੋਗ ਹੋਵੇ, ਤਾਂ ਇਸ ਨੂੰ ਲੈ ਕੇ ਕੀ ਅੱਗੇ ਪੂਰੀ ਚੌਕਸੀ ਰੱਖੀ ਹੋਈ ਹੈ, ਕਿਉਂਕਿ ਸਵੇਰੇ ਸਵੇਰੇ ਜਿਸ ਤਰੀਕੇ ਨਾਲ ਇਹ ਕਾਲ ਆਈ ਹੈ, ਉਸ ਤੋਂ ਬਾਅਦ ਕਿਤੇ ਨਾ ਕਿਤੇ ਇੱਕ ਘੰਟੇ ਤੋਂ ਦੱਸਿਆ ਰਿਹਾ ਕਿ ਲੋਕ ਬਾਹਰ ਨਿਕਲੇ ਹੋਏ ਨੇ। ਕਾਫੀ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਹੈ ਕਿ ਕਿਤੇ ਨਾ ਕਿਤੇ ਸਾਨੂੰ ਜਾਨ ਦਾ ਬੜਾ ਖਤਰਾ ਹੈ। ਤੇ ਇਸ ਮੌਕੇ ਰਜਿਸਟਰਾਰ ਵੱਲੋਂ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣੋ।
ਜੀ, ਇਸ ਤੋਂ ਘੰਟਾ ਡੇਢ ਪਹਿਲਾਂ ਐਸਡੀਐਮ ਆਫਿਸ ਦੇ ਵਿੱਚ ਇੱਕ ਮੇਲ ਪ੍ਰਾਪਤ ਹੋਈ ਹੈ, ਜਿਹਦੇ ਵਿੱਚ ਬੰਬ ਨਾਲ ਉਡਾਉਣ ਦੀ ਧਮਕੀ ਸੀਗੀ, ਜਿਵੇਂ ਕਿ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਮੇਲਸ ਇਹੋ ਜਿਹੀਆਂ ਜਾ ਰਹੀਆਂ। ਤਾਂ ਉਹਦੇ ਤੋਂ ਬਾਅਦ ਫਿਰ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਪਬਲਿਕ ਨੂੰ ਦਫ਼ਤਰ ਦੇ ਵਿੱਚੋਂ ਬਾਹਰ ਕੱਢਿਆ, ਖੁੱਲੀ ਥਾਂ ਦੇ ਉੱਤੇ।
ਕੋਈ ਇਤਰਾਜ਼ਯੋਗ ਵਸਤੂ ਮਿਲੀ ਆਪਾਂ ਨੂੰ ਜਾਂ?
ਨਹੀਂ, ਅਸੀਂ ਚੈਕਿੰਗ ਕੀਤੀ, ਸਰਚ ਕਰਿਆ ਅਸੀਂ, ਲੇਕਿਨ ਚੈਕਿੰਗ ਦੇ ਦੌਰਾਨ ਐਸਾ ਕੁਝ ਵੀ ਸਾਨੂੰ ਨਹੀਂ ਮਿਲਿਆ। ਤਾਂ ਉਸ ਤੋਂ ਬਾਅਦ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦੀ ਤੋਂ ਜਲਦੀ ਕੰਮ ਕਰਕੇ ਥੋੜੇ ਥੋੜੇ ਲੋਕਾਂ ਨੂੰ ਅੰਦਰ ਬੁਲਾ ਕੇ ਤੇ ਜਲਦੀ ਕੰਮ ਕਰਕੇ ਜਲਦੀ ਵਿਹਲੇ ਕਰਕੇ ਘਰ ਭੇਜ ਰਹੇ ਹਾਂ। ਤਾਂ ਕਿ
ਕੋਈ ਪੁਲਿਸ ਵਗੈਰਾ ਇਸ ਜਗ੍ਹਾ ਉੱਤੇ ਪਹੁੰਚੀ ਹੈ?
ਨਹੀਂ, ਪੁਲਿਸ ਆਪਣੇ ਪੱਧਰ ਦੇ ਉੱਤੇ ਚੈਕਿੰਗ ਕਰ ਰਹੀ ਹੈ, ਖਰੜ ਦੇ ਵਿੱਚ ਚੈਕਿੰਗ ਕਰ ਰਹੀ ਹੈ ਔਰ ਇੱਥੇ ਵੀ ਮੇਰੇ ਐਸਐਚਓ ਸਾਹਿਬ ਦੇ ਨਾਲ ਤਾਲਮੇਲ ਹੈ, ਉਹ ਵੀ ਦੇਖ ਰਹੇ ਨੇ।
ਤੇ ਲੋਕਾਂ ਨੂੰ ਜਿਸ ਤਰੀਕੇ ਨਾਲ ਕੋਈ ਇਸ ਤਰੀਕੇ ਦੀ ਵਸਤੂ ਨਾ ਅੰਦਰ ਲੈ ਕੇ ਆਵੇ, ਕੋਈ ਸਿਕਿਉਰਿਟੀ ਦਾ ਤੁਹਾਡੇ ਕੋਲ ਤਾਂ ਪੁਖਤਾ ਇੰਤਜ਼ਾਮ ਹੈਗੇ?
ਕਿਉਂਕਿ ਤਹਿਸੀਲ ਦਫ਼ਤਰ ਹੈ ਤਾਂ ਇਹਦੇ ਵਿੱਚ ਐਸਾ ਕੋਈ ਇੰਤਜ਼ਾਮ ਤਾਂ ਕਿਸੇ ਵੀ ਤਹਿਸੀਲ ਦਫ਼ਤਰ ਦੇ ਵਿੱਚ ਨਹੀਂ ਹੈ, ਕਿਉਂਕਿ ਐਸੀ ਖਬਰ ਵੀ ਅਮੂਮਨ ਆਉਂਦੀ ਨਹੀਂ ਹੁੰਦੀ। ਲੇਕਿਨ ਪਬਲਿਕ ਨੂੰ ਅਸੀਂ ਕਹਿ ਰਹੇ ਹਾਂ ਕਿ ਕਿਸੇ ਅਣਪਛਾਤੀ ਚੀਜ਼ ਨੂੰ ਹੱਥ ਨਹੀਂ ਲਾਉਣਾ, ਕਿਸੇ ਬੈਗ ਨੂੰ, ਗੱਡੀਆਂ ਤੋਂ ਦੂਰ ਰਹਿਣਾ। ਜਦੋਂ ਅਸੀਂ ਪਬਲਿਕ ਨੂੰ ਬਾਹਰ ਕੱਢਿਆ ਤਾਂ ਉਹਨਾਂ ਨੂੰ ਗੱਡੀਆਂ ਤੋਂ ਵੀ ਦੂਰ ਰਹਿਣ ਵਾਸਤੇ ਆਖਿਆ, ਕਿਉਂਕਿ ਪਤਾ ਨਹੀਂ ਹੁੰਦਾ।
ਬਾਹਰ ਕੱਢਿਆ ਹੋਇਆ ਤੁਸੀਂ?
ਜੀ, ਪਬਲਿਕ ਬਾਹਰ ਖੜੀ ਹੈ ਖੁੱਲੇ ਥਾਂ ਦੇ ਉੱਤੇ।
ਕਿੰਨਾ ਕੁ ਸਮਾਂ ਹੋ ਗਿਆ ਜੀ ਇਹ ਪ੍ਰੋਸੈਸ ਨੂੰ ਪੂਰੇ?
ਘੰਟਾ ਸਵਾ ਘੰਟਾ ਪਹਿਲਾਂ ਦੀ ਗੱਲ ਹੈ ਜੀ।
ਕੋਈ।